ਬਾਬਾ ਜੀ ਨੇ ਆਖਿਆ, ਬਾਹਰ ਨਿਕਲ, ਦੋ ਹੱਥ ਕਰੀਏ। ਇਹਦੀ ਵੱਡੀ ਬੇਗਮ ਨੇ ਜਦੋਂ ਆਵਾਜ਼ ਸੁਣੀ ਨਾ, ਆਂਦੀ ਆ, ਖਾਨ ਜੀ, ਇਹ ਉਹ ਲੋਕ ਨਹੀਂ ਜਿਹੜੇ ਡਰਨ ਵਾਲੇ ਆ, ਮੈਨੂੰ ਲੱਗਦਾ ਗੁਰੂ ਕਾ ਖਾਲਸਾ ਆਇਆ ਹੈ। ਇਸ ਤਰ੍ਹਾਂ ਕਰ, ਉਹਨਾਂ ਦੀ ਧੀ ਲੈਣ ਵਾਸਤੇ ਆਏ ਹੋਣੇ ਆ, ਵਾਪਸ ਕਰ ਦੇ ਤੇ ਮਿੰਨਤ ਕਰ ਲਾ, ਇਹਨਾਂ ਦਾ ਦਿਲ ਦਰਿਆ ਤੁਹਾਨੂੰ ਬਖਸ਼ ਦੇਣਗੇ। ਹੰਕਾਰ ਦੇ ਘੋੜੇ ਤੇ ਚੜਿਆ, ਕਹਿੰਦਾ ਮੇਰੇ ਨਾਲ ਕੋਈ ਦੋ ਹੱਥ ਕਰ ਲੇਗਾ। ਇੰਨੇ ਚਿਰ ਨੂੰ ਬਾਬਾ ਜੀ ਨੇ ਇੱਕ ਭੱਥੇ ਚੋਂ ਤੀਰ ਕੱਢਿਆ। ਚਬਾਰੇ ਤੇ ਖੜਾ ਸੀ ਉਹਨਾਂ ਦਾ ਸਿਪਾਹੀ ਤੇ ਉਹਦੀ ਹਿੱਕ ਦੇ ਵਿੱਚੋਂ ਦੀ ਲੰਘਿਆ ਤੇ ਕਬੂਤਰ ਲਾਉਂਦਾ ਬਾਜ਼ੀਆਂ, ਜਿਵੇਂ ਥੱਲੇ ਡਿੱਗਦਾ ਕਬੂਤਰ ਉਸ ਤਰ੍ਹਾਂ ਡਿੱਗਾ ਸਿਪਾਹੀ। ਦੂਜੀ ਬੇਗਮ ਨੇ ਆਖਿਆ, ਅਜੇ ਵੀ ਵੇਲਾ ਹੀ, ਤੂੰ ਇਸ ਤਰ੍ਹਾਂ ਕਰ ਬਈ ਉਹਨਾਂ ਦੀ ਧੀ ਵਾਪਸ ਕਰ ਦੇ ਤੇ ਮਿੰਨਤ ਕਰ ਲਾ, ਵਾਪਸ ਹੋ ਜਾਣਗੇ। ਇਹ ਗੁਰੂ ਕਾ ਖਾਲਸਾ ਬੜਾ ਦਿਲ ਦਰਿਆ ਵਾਲਾ ਹੈ। ਦੋ ਸਿਪਾਹੀ ਬਾਬਾ ਜੀ ਨੇ ਤੀਰ ਦੇ ਨਿਸ਼ਾਨੇ ਨਾਲ ਡੇਗ ਦਿੱਤੇ। ਕਹਿੰਦੇ ਨੇ ਯਾ ਅਲੀ ਦੇ ਨਾਅਰੇ ਲਾਏ ਤੇ ਬਾਹਰ ਨਿਕਲਿਆ। ਇਧਰੋਂ ਬਾਬਾ ਦੀਪ ਸਿੰਘ ਸਾਹਿਬ ਨੇ ਕੁਝ ਗੁਰੂ ਕੀ ਬਾਣੀ ਦੇ ਦੋਹਰੇ ਪੜ੍ਹੇ। ਹੇ ਰੱਬ, ਹੇ ਸੱਸ, ਹੇ ਕਰੁਣਾਨਿਧ, ਮੇਰੀ ਅਬੇ ਬੇਨਤੀ ਸੁਣ ਲੀਜੈ, ਔਰ ਨ ਮੰਗਤ ਹੂੰ ਤੁਮ ਤੇ ਕਛ, ਚਾਹਤ ਹੂੰ ਚਿਤ ਮੈਂ ਸੋਈ ਕੀਜੈ। ਸ਼ਸਤਰਨ ਸਿਉ ਅਤ ਹੀਰਨ ਭੀਤਰ, ਜੂਝ ਮਰੋ ਕੋ ਸਾਜ ਪਤੀਜੈ। ਸੰਤ ਸਹਾਇ ਸਦਾ ਜਗ ਮਾਏ, ਕਿਰਪਾ ਕਰ ਸ਼ਾਮ ਇਹ ਵਰ ਦੀਜੇ। ਗੁਰੂ ਕੇ ਖਾਲਸੇ ਨੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਗਜਾਏ। ਇਧਰੋਂ ਖਾਨ ਨੇ ਯਾ ਅਲੀ ਦੇ ਨਾਅਰੇ ਲਾਏ। ਬਈ ਪਲਾਂ ਦੇ ਵਿੱਚ ਦੋਵਾਂ ਜਣਿਆਂ ਯੋਧਿਆਂ ਨੇ ਜੁੱਟ ਪਏ, ਕਿਉਂਕਿ ਖਾਨ ਦੀ ਇਹ ਮਨ ਦੀ ਖੁਆਇਸ਼ ਸੀ ਵੀ ਬਾਕੀ ਫੌਜਾਂ ਪਿੱਛੇ ਹਟ ਜਾਣ ਤੇ ਮੈਂ ਤੇ ਬਾਬਾ ਦੀਪ ਸਿੰਘ ਅਸੀਂ ਦੋਵੇਂ ਵੇਖੀਏ। ਬਾਬਾ ਦੀਪ ਸਿੰਘ ਨੇ ਖਾਲਸੇ ਨੂੰ ਆਖਿਆ, ਦੋ ਮਿੰਟ ਖਲੋਵੋ। ਸ਼ਰ ਕਰਦਾ ਖੰਡਾ ਜਦੋਂ ਧੋਇਆ ਤੇ ਧੰਨ ਗੁਰੂ ਕਾ ਖਾਲਸਾ ਤੇ ਉਹ ਗਫਾਰੂ ਖਾਂ ਦੋਵੇਂ ਜਿਵੇਂ ਆਪੋ ਵਿੱਚ ਦੀ ਜੁੱਟ ਪਏ ਤੇ ਜਿਵੇਂ ਖਾਨ ਦਾ ਸਿਰ ਬਾਬੇ ਨੇ ਲਾਹਿਆ ਬਈ, ਇਉਂ ਬੇਨਤੀ ਕੀਤੀ ਜਾ ਰਹੀ ਹੈ, ਸੁਣੀਏ।
ਅੱਗ ਲੱਗੀ ਸੱਤੀ ਕੱਪੜੀ ਨਵਾਬ ਨੂੰ, ਜਦੋਂ ਸਿੰਘਾਂ ਦੀ ਸੁਣੀ ਲਲਕਾਰ, ਜਾਪੇ ਮੌਤ ਸਾਂਦੀ ਆ ਗਈ ਖਾਲਸਾ, ਮੌਤ ਸਾਂਦੀ ਆ ਗਈ ਖਾਲਸਾ, ਬੂਹੇ ਸ਼ੇਰ ਦੇ ਰਹਿ ਹੋ ਵੰਗਾਰਾ।
ਓ ਚੋਟਾਂ ਮਾਰ ਕੇ ਨਗਾਰੇ ਉੱਤੇ ਸੂਰਮੇ ਲੜੇ ਪੈਣ ਕੇ ਪੰਜੇ ਹਥਿਆਰ। ਤੇਗ ਗੁੱਸੇ ਵਿੱਚ ਖਿੱਚ ਲਈ ਮਿਆਨ ਚੋਂ, ਗੁੱਸੇ ਵਿੱਚ ਖਿੱਚ ਲਈ ਮਿਆਨ ਚੋਂ, ਝੱਟ ਆ ਗਿਆ ਗੜ੍ਹੀ ਚੋਂ ਬਾਹਰ।
ਅੱਗ ਲੱਗੀ ਸੱਤੀ ਕੱਪੜੀ ਨਵਾਬ ਨੂੰ, ਜਦੋਂ ਸਿੰਘਾਂ ਦੀ ਸੁਣੀ ਲਲਕਾਰ, ਜਾਪੇ ਮੌਤ ਸਾਂਦੀ ਆ ਗਈ ਖਾਲਸਾ, ਮੌਤ ਸਾਂਦੀ ਆ ਗਈ ਖਾਲਸਾ, ਬੂਹੇ ਸ਼ੇਰ ਦੇ ਰਹਿ ਹੋ ਵੰਗਾਰਾ।
ਆ ਚੋਟਾਂ ਮਾਰ ਕੇ ਨਗਾਰੇ ਉੱਤੇ ਸੂਰਮੇ ਲੜੇ ਪੈਣ ਕੇ ਪੰਜੇ ਹਥਿਆਰ, ਤੇਗ ਗੁੱਸੇ ਵਿੱਚ ਖਿੱਚ ਲਈ ਮਿਆਨ ਚੋਂ, ਗੁੱਸੇ ਵਿੱਚ ਖਿੱਚ ਲਈ ਮਿਆਨ ਚੋਂ, ਝੱਟ ਆ ਗਿਆ ਗੜੀ ਚੋਂ ਬਾਹਰ।
ਅੱਗੋਂ ਖਾਲਸੇ ਨੂੰ ਚੜ ਗਈਆਂ ਲਾਲੀਆਂ ਹੋ, ਖਾਲਸੇ ਨੂੰ ਚੜ ਗਈਆਂ ਲਾਲੀਆਂ, ਭੁੱਖੇ ਸ਼ੇਰ ਨੂੰ ਜੋ ਦਿਸ ਪੈ ਸ਼ਿਕਾਰ। ਤੂੰ ਤਾਂ ਚੁੱਕਦਾ ਗਰੀਬਾਂ ਦੀਆਂ ਕੰਨਿਆਂ, ਚੁੱਕਦਾ ਗਰੀਬਾਂ ਦੀਆਂ ਕੰਨਿਆਂ, ਖੌਫ ਖਾਲਸੇ ਦਾ ਦਿਲ ਤੋਂ ਵਸਾਰਾ।
ਆ ਫੌਜ ਜੋਸ਼ ਵਿੱਚ ਲੜੀ ਦੋਵਾਂ ਧਿਰਾਂ ਦੀ, ਫੌਜ ਜੋਸ਼ ਵਿੱਚ ਲੜੀ ਦੋਵਾਂ ਧਿਰਾਂ ਦੀ, ਜਾਣੋ ਪਲਾਂ ਵਿੱਚ ਲੱਥ ਗਏ ਸੁਥਾਰ। ਖੇਡ ਖੇਡੀ ਐਸੀ ਤੇਗ ਦੇ ਖਿਡਾਰੀਆਂ, ਖੇਡੀ ਐਸੀ ਤੇਗ ਦੇ ਖਿਡਾਰੀਆਂ, ਥੜੇ ਲੋਥਾਂ ਵਾਲੇ ਦਿੱਤੇ ਨੇ ਉਹ ਸਾਰਾ।
ਜਥੇਦਾਰ ਤੇ ਪਠਾਨ ਆਪ ਵਿੱਚ ਦੀ ਗਾੜ ਪਾ ਗਏ ਇੱਕ ਦੂਜੇ ਨੂੰ ਵੰਗਾਰ। ਸੱਟਾਂ ਵਧ ਵਧ ਸੂਰਮੇ ਸੀ ਮਾਰਦੇ, ਵਧ ਵਧ ਸੂਰਮੇ ਸੀ ਮਾਰਦੇ, ਦੋਵਾਂ ਧਿਰਾਂ ਤੇ ਖੜੀ ਏ ਜਿੱਤ ਹਾਰ।
ਆ ਤੇਗਾ ਮਾਰ ਮਾਰ ਥੱਕਿਆ ਨਵਾਬ ਜਾਂ, ਜਥੇਦਾਰ ਨੇ ਮਾਰੀ ਲਲਕਾਰ। ਦੋ ਧੜਕਾਰ ਸੁੱਟਤਾ ਪਠਾਣ ਨੂੰ, ਧੜਕਾਰ ਸੁੱਟਤਾ ਪਠਾਣ ਨੂੰ, ਉਹ ਜਿਵੇਂ ਸਾਬਣ ਨੂੰ ਚੀਰ ਸੁੱਟੇ ਤਾਰ।
ਮੋਇਆ ਵੇਖਿਆ ਨਾ ਫੌਜ ਨੇ ਨਵਾਬ ਨੂੰ, ਖਾ ਕੇ ਭੱਜ ਗਏ ਮੈਦਾਨ ਵਿੱਚੋਂ ਹਾਰ। ਇਸੇ ਤਰ੍ਹਾਂ ਜਰਨੈਲ ਸਿੰਘ ਪੰਥ ਨੇ, ਤਰ੍ਹਾਂ ਜਰਨੈਲ ਸਿੰਘ ਪੰਥ ਨੇ ਕੀਤਾ ਬਹੁਤ ਵੱਡਾ ਵੱਡਾ ਪਰ ਉਪਕਾਰ।
ਸਿੰਘ ਪੰਥ ਨੇ ਕੀਤਾ ਬਹੁਤ ਵੱਡਾ, ਕੀਤਾ ਬਹੁਤ ਵੱਡਾ ਭਾਰੀ ਉਪਕਾਰ।
ਬਾਈ ਖਾਨ ਦਾ ਸਿਰ ਵੱਢਿਆ ਗਿਆ, ਬਾਕੀ ਫੌਜ ਨੂੰ ਖਾਲਸਾ ਝਟਕਾਉਣ ਲੱਗਾ ਤੇ ਬਾਬਾ ਦੀਪ ਸਿੰਘ ਸਾਹਿਬ ਨੇ ਆਖਿਆ, ਬਈ ਦੂਜਿਆਂ ਦਾ ਗੁਨਾਹ ਨਹੀਂ। ਉਹਨਾਂ ਨੇ ਹੱਥ ਜੋੜ ਦਿੱਤੇ ਨੇ, ਬਾਕੀ ਫੌਜ ਵਾਪਸ ਹੋ ਗਈ ਆ। ਧੀ ਛਡਾ ਕੇ ਨਾ ਉਹਨੂੰ ਆਂਦੇ ਆ, ਧੀਏ ਘਰ ਨੂੰ ਚਲੀ ਜਾ। ਉਹ ਆਂਦੀ, ਬਾਬਾ ਜਾਂ ਤੇ ਮੇਰੇ ਸਹੁਰੇ ਘਰ ਮੈਨੂੰ ਛੱਡਿਓ ਤੇ ਜਾਂ ਮੇਰਾ ਵੀ ਸਿਰ ਲਾਹ ਦਿਓ। ਬਾਬਾ ਦੀਪ ਸਿੰਘ ਸਾਹਿਬ ਨੇ ਆਖਿਆ, ਬਈ ਧੀਏ ਅਸੀਂ ਕੁੜੀਆਂ ਦੇ ਸਿਰ ਨਹੀਂ ਲਾਹੁੰਦੇ, ਜਾਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਚਲੀ ਜਾ। ਬਾਬਾ ਜੀ ਨੇ ਬੜਾ ਵੱਡਾ ਪਰਉਪਕਾਰ ਕੀਤਾ, ਉਹਦੇ ਸਹੁਰੇ ਘਰ ਵੀ ਛੱਡਣ ਚਲੇ ਗਏ। ਬਾਬਾ ਦੀਪ ਸਿੰਘ ਸਾਹਿਬ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਉਹ ਧੀ ਨੂੰ ਵਾਪਸ ਕੀਤਾ। ਤੇ ਇਸ ਤੋਂ ਅੱਗੇ ਜਾਣ ਦਾ ਸਾਡੇ ਕੋਲ ਸਮਾਂ ਨਹੀਂ। ਸਾਰੇ ਆਖਿਓ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।